Punjab A I excellence program run ਕਰਦੇ ਹਾਂ ਜੀ। Punjab A I excellence the website ਹੈ। ਉਹ ਜਦੋਂ ਮੇਰਾ ਨਾਮ ਹੀ ਗੂਗਲ ਤੇ ਸਰਚ ਮਾਰਨਗੇ, ਸੰਦੀਪ ਸਿੰਘ ਸੰਧਾ ਜਾਂ Punjab A I excellence search ਮਾਰਨਗੇ, Punjab A I excellence, ਤੋਂ ਵੈਬਸਾਈਟ ਸਾਡੀ ਗੂਗਲ ਤੇ ਆ ਜਾਂਦੀ ਹੈ। ਉਹਦੇ ਤੇ ਸਾਰੀਆਂ ਡਿਟੇਲਸ ਨੇ, ਕੋਰਸ ਰਜਿਸਟ੍ਰੇਸ਼ਨ ਕਿਵੇਂ ਹੁੰਦਾ, ਸਾਰਾ ਕੁਝ ਡਿਟੇਲਸ ਪਾਈਆਂ ਹੋਈਆਂ ਨੇ। ਕੋਰਸ ਦੀਆਂ ਰਿਕਾਰਡਿੰਗਸ ਵੀ ਅਵੇਲੇਬਲ ਨੇ, ਕੋਰਸ ਦੇ ਟਾਈਮਿੰਗਸ ਵੀ ਅਵੇਲੇਬਲ ਨੇ। ਅਸੀਂ ਬਹੁਤ ਸਾਰੇ ਲਾਈਵ ਇਵੈਂਟਸ ਵੀ ਕਰਦੇ ਹਾਂ, ਉਹ ਸਾਰਾ ਕੁਝ ਆਨਲਾਈਨ ਅਵੇਲੇਬਲ ਰਹਿੰਦਾ ਹੈ। ਹਰ ਹਫਤੇ ਕਲਾਸਿਸ ਵੀ ਬੱਚਿਆਂ ਦੀਆਂ ਚੱਲਦੀਆਂ ਨੇ, ਉਹਦੀਆਂ ਡਿਟੇਲਸ ਵੀ ਰਹਿੰਦੀਆਂ ਨੇ। ਤਾਂ ਕਾਫੀ ਅਪਡੇਟ ਰਹਿੰਦੀ ਹੈ ਟੀਮ, ਸਾਰਾ ਕੁਝ ਕੋਸ਼ਿਸ਼ ਕਰਦੀ ਹੈ ਕਿ ਬੱਚਿਆਂ ਤੱਕ ਇਨਫੋਰਮੇਸ਼ਨ ਪਹੁੰਚੇ। ਇਸ ਲਈ ਬੜੇ ਆਸਾਨ ਤਰੀਕੇ ਨਾਲ ਸਾਡਾ ਨਾਮ ਸਰਚ ਕਰ ਲੈਣ ਜਾਂ Punjab A I excellence search ਕਰ ਲੈਣ, ਉਹਨਾਂ ਨੂੰ ਇਹ ਇਨਫੋਰਮੇਸ਼ਨ ਮਿਲ ਜਾਏਗੀ ਜੀ। ਹਾਂਜੀ।
ਤੁਸੀਂ ਰਹੇ ਸੀ, ਛੱਡਣ ਦਾ ਕਾਰਨ ਕੀ ਹੈਗਾ?
ਹਾਂਜੀ ਹਾਂਜੀ ਅ, ਮੇਰਾ ਨਾਮ ਜੀ ਡਾਕਟਰ ਸੰਦੀਪ ਸਿੰਘ ਸੰਧਾ ਹੈ ਜੀ। ਮੇਰੀ ਬੈਚਲਰ ਇੱਥੋਂ ਆਈਆਈਟੀ ਰੁੜਕੀ ਤੋਂ ਆ, ਮਾਸਟਰ ਤੇ PhD University of California Los Angeles ਤੋਂ ਆ। ਅ, ਅਮਰੀਕਾ ਵਿੱਚ ਮੈਂ ਅਰਾਊਂਡ ਅੱਠ ਟੂ ਨੌਂ ਇਅਰਸ ਰਿਹਾ ਸੀ। ਅ, ਉੱਥੇ ਰਹਿੰਦਿਆਂ ਹੋਇਆਂ ਬਹੁਤ ਵੱਡੀਆਂ ਕੰਪਨੀਆਂ ਵਿੱਚ A I lead ਕੀਤੀ ਹੈ, Amazon, Oracle, I B M Research, Teradata, Arm, most recently Abacus ਵਿੱਚ ਕੰਮ ਕੀਤਾ। ਅ, ਉੱਥੇ ਰਹਿੰਦੇ ਹੋਏ ਅਸੀਂ ਕਾਫੀ ਬੱਚਿਆਂ ਨੂੰ ਪੜ੍ਹਾਉਂਦੇ ਸੀ ਉੱਥੇ ਵੀ। ਸਾਡਾ ਇੱਥੇ ਮੇਨ ਆਉਣ ਦਾ ਕਾਰਨ ਇਹ ਸੀ ਕਿ ਜੋ ਆਉਣ ਵਾਲਾ ਦਸ ਪੰਦਰਾਂ ਸਾਲ ਜੋ ਯੁੱਗ ਹੈ, A I ਦਾ ਯੁੱਗ ਹੈ। A I ਨੇ ਡਾਕਟਰਸ, ਇੰਜੀਨੀਅਰਸ, ਲਾਇਰ ਸਭ ਵਿੱਚ ਵੜ ਜਾਣਾ, ਫਾਰਮਰਸ ਵਿੱਚ ਵੀ ਵੜ ਜਾਣਾ, ਹਰ ਕਿੱਤੇ ਵਿੱਚ ਵੜਨਾ। ਇਸ ਲਈ ਇਹਨੇ ਸਾਨੂੰ ਯੂਜ਼ਰਸ ਬਣਾ ਦੇਣਾ। ਕਿ ਸਾਡੇ ਬੱਚੇ A I create ਕਰਨਾ ਸਿੱਖਣਗੇ ਕਿ ਨਹੀਂ, ਉਹ ਸਭ ਤੋਂ ਵੱਡਾ ਚੈਲੰਜ ਸੀ, ਅ, ਕਿਉਂਕਿ ਸਾਡੇ ਛੋਟੇ ਪਿੰਡਾਂ ਸ਼ਹਿਰਾਂ ਵਿੱਚ ਇਹ ਗਾਈਡੈਂਸ ਬਿਲਕੁਲ ਮਿਸਿੰਗ ਸੀ। ਅਸੀਂ ਇੱਥੇ ਆਏ ਦੋ ਹਜ਼ਾਰ ਪੱਚੀ ਵਿੱਚ, ਪੂਰਾ ਮਨ ਬਣਾਇਆ ਜਦੋਂ ਅਸੀਂ ਪੂਰੇ ਟ੍ਰਾਂਸਫਰ ਹੋਏ, ਮਤਲਬ ਦੋ ਢਾਈ ਮਹੀਨਿਆਂ ਵਿੱਚ ਅਸੀਂ ਕਲਾਸਿਸ ਸ਼ੁਰੂ ਕੀਤੀਆਂ। ਪਹਿਲੇ ਬੈਚ ਵਿੱਚ ਸਾਡੇ ਕੋਲ ਛੇ ਸੌ ਤੋਂ ਵੱਧ ਬੱਚਾ ਰਜਿਸਟਰਡ ਆ, ਜੋ ਅਲੱਗ-ਅਲੱਗ ਅੱਸੀ ਪਲੱਸ ਸਿਟੀਜ਼ ਇੰਡੀਆ ਤੋਂ ਰਜਿਸਟਰਡ ਆ। ਕੁਝ ਬੱਚੇ ਅਮਰੀਕਾ, ਯੂਰਪ, ਇਵਨ ਅਫਰੀਕਾ ਤੋਂ ਵੀ ਬੱਚੇ ਪੜ੍ਹਦੇ ਨੇ। ਅ, ਅਸੀਂ ਬੱਚਿਆਂ ਨੂੰ ਆਉਣ ਵਾਲੇ ਯੁੱਗ ਵਿੱਚ ਜੋ A I use ਹੁੰਦੀ ਆ, ਉਹ ਬਣਾਉਣੀ ਸਿਖਾਉਂਦੇ ਆ, ਕਿਉਂਕਿ ਮੇਰੀ P H D ਵੀ ਇਸ ਵਿੱਚ ਹੀ ਆ। ਅ, ਤੁਹਾਡੇ ਸਾਰੇ ਹੱਥਾਂ ਵਿੱਚ ਫੋਨ ਫੜੇ ਨੇ, ਫੋਨ ਦੇ C P U design ਜੋ A I ਨਾਲ ਹੁੰਦੇ ਨੇ, ਉਹ ਮੇਰੀ P H D 'ਚ ਮੈਂ ਬਣਾਈ ਹੋਈ ਹੈ। ਮਤਲਬ ਬਹੁਤ ਸਾਰੇ ਲੋਕ A I ਦਾ ਕੰਮ ਸਾਡਾ ਵਰਤਦੇ ਵੀ ਨੇ। ਸਾਡਾ ਇੱਥੇ ਮੇਨ ਆਉਣ ਦਾ ਕਾਰਨ ਸੀ ਕਿ ਬੱਚਿਆਂ ਨੂੰ ਸੇਧ ਮਿਲੇ, ਉਹਨਾਂ ਲਈ ਕੈਰੀਅਰ ਆਪਸ਼ਨਸ ਬਣਨ, ਉਹਨਾਂ ਨੂੰ ਬਹੁਤ ਸੌਖੇ ਤਰੀਕੇ ਨਾਲ ਪੰਜਾਬੀ ਵਿੱਚ ਵੀ A I ਸਿਖਾਈ ਜਾਏ, ਅ, ਅਤੇ ਤਾਂ ਕਿ ਉਹ ਜੋ ਫਿਊਚਰ ਆਉਣ ਵਾਲਾ ਉਸ ਲਈ ਤਿਆਰ ਹੋਣ। ਜੋ ਅੱਜ ਅਸੀਂ ਸਕੂਲਾਂ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਹਾਂ ਅੱਠਵੀਂ, ਨੌਵੀਂ, ਦਸਵੀਂ ਵਿੱਚ, ਉਹ ਜੋ ਜਦੋਂ ਉਹਨਾਂ ਮਾਰਕੀਟ ਵਿੱਚ ਜਾਣਾ, ਬਹੁਤ ਕੁਝ ਬਦਲ ਜਾਣਾ, ਉਹਨਾਂ ਦੇ ਕੰਮ ਬਹੁਤ ਕੁਝ ਨਹੀਂ ਆਉਣ ਵਾਲਾ। ਜੋ ਅਗਾਂਹ ਦਾ ਯੁੱਗ ਹੈ, ਬਹੁਤ ਜ਼ਿਆਦਾ ਬਦਲ ਗਿਆ। A I ਨੇ ਸਭ ਕੁਝ ਚੇਂਜ ਕਰ ਦੇਣਾ, ਅਸੀਂ ਕਹਿ ਲਓ ਬਹੁਤ ਸਾਰੀਆਂ ਨੌਕਰੀਆਂ ਨੂੰ ਬਦਲ ਦੇਣਾ, ਬਹੁਤ ਸਾਰੇ ਕਿੱਤੇ ਨਵੇਂ ਪੈਦਾ ਕਰ ਦੇਣੇ। ਉਹਨਾਂ ਸਭ ਲਈ ਬੱਚੇ ਕਿਵੇਂ ਤਿਆਰ ਹੋਣ, ਇਸ ਲਈ ਅਸੀਂ ਵਾਪਸ ਆਏ ਜੀ। ਹਾਂਜੀ।
ਡਾਕਟਰ ਸਾਹਿਬ, ਲੋਕੀ ਪੰਜਾਹ ਪੰਜਾਹ ਲੱਖ ਰੁਪਏ ਲਾ ਕੇ ਅਮਰੀਕਾ ਸੈੱਟ ਹੋਣ ਜਾ ਰਹੇ, ਕਰੋੜ ਰੁਪਏ ਲਾ ਕੇ ਪਏ, ਪਰ ਤੁਸੀਂ ਆਪਣਾ ਸੁੱਖ ਚੈਨ ਛੱਡ ਕੇ, ਕਰੋੜਾਂ ਦੀਆਂ ਤਨਖਾਹਾਂ ਛੱਡ ਕੇ ਤੇ Punjab ਦੇ ਵਿੱਚ ਆ ਗਏ।
ਹਾਂਜੀ। ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਅਮਰੀਕਾ ਵਿੱਚ ਸਾਡੇ ਕੋਲ E B one A ਸੀ, ਜੋ ਗ੍ਰੀਨ ਕਾਰਡ ਹੁੰਦਾ। E B one A ਉਹਨਾਂ ਨੂੰ ਮਿਲਦਾ ਹੈ ਜਿਹੜੇ ਜਿਹੜੇ ਬਹੁਤ ਜ਼ਿਆਦਾ ਜਿਨ੍ਹਾਂ ਦੀ ਰਿਸਰਚ ਹੁੰਦੀ ਆ, ਬਹੁਤ ਉੱਪਰ ਤੱਕ ਪਬਲੀਕੇਸ਼ਨਸ ਕੀਤੇ ਹੁੰਦੇ ਨੇ, ਰਿਕਮੈਂਡੇਸ਼ਨਸ ਹੁੰਦੀਆਂ ਨੇ। ਤੁਸੀਂ ਥੋੜਾ ਸਰਚ ਕਰਿਓ। ਅ, ਮਤਲਬ ਇਹਦਾ ਇਹ ਵੀ ਹੈ ਕਿ ਤੁਸੀਂ ਕਦੇ ਵੀ ਜਾ ਸਕਦੇ ਹੋ। ਤੁਹਾਡੀ ਪ੍ਰੋਫਾਈਲ ਇੰਨੀ ਸਟਰੋਂਗ ਹੁੰਦੀ ਹੈ ਕਿ ਤੁਹਾਨੂੰ ਗ੍ਰੀਨ ਕਾਰਡ ਅਮਰੀਕਾ ਇੱਥੋਂ ਵੀ ਦੇ ਦਿੰਦਾ। ਤੁਸੀਂ E B one A top university ਆਪਣੇ ਇੱਥੋਂ ਵੀ ਲੈਂਦੀਆਂ ਨੇ। ਇਸ ਲਈ ਜਾਣਾ ਕਦੇ ਔਖਾ ਨਹੀਂ ਸੀ। ਬਹੁਤ ਸੋਹਣਾ ਸਾਡਾ ਫਰਜ਼ ਇਹ ਸੀ ਜਾਣ ਦਾ ਕਿ ਅਸੀਂ ਉੱਥੇ ਜਾ ਕੇ ਗਿਆਨ ਹਾਸਲ ਕਰੀਏ। U C L A America the top university ਮੰਨੀ ਜਾਂਦੀ ਹੈ, ਨੰਬਰ ਇੱਕ ਪਬਲਿਕ ਸਕੂਲ ਉਹਨੂੰ ਕਹਿੰਦੇ ਆ, ਜਿੱਥੇ ਅਸੀਂ P H D ਕੀਤੀ ਸੀ। ਉਹ ਜਿਵੇਂ ਆਪਣੇ ਇੰਡੀਆ ਵਿੱਚ I I T top ਆਪਾਂ ਕਹਿੰਦੇ ਆ, ਉਸ ਤਰ੍ਹਾਂ ਦੀ ਆ ਉਹ ਪਬਲਿਕ ਸਕੂਲ ਨੇ।
ਉੱਥੇ ਰਹਿ ਕੇ I think ਅਸੀਂ ਇੱਥੇ ਵੀ ਵਾਪਸ ਆਏ ਤਾਂ ਸਾਡੇ ਕੋਲ ਸੁੱਖ ਸਹੂਲਤਾਂ ਦੀ ਕਮੀ ਨਹੀਂ ਆ। ਸਾਡੇ ਬੱਚੇ ਅਸੀਂ ਅਗਾਂਹ ਕਰੀਏ, ਕੋਸ਼ਿਸ਼ ਇਹੀ ਹੈ ਕਿ ਜੇ ਸਾਡੇ ਬੱਚੇ ਦਿੱਲੀ ਬੈਂਗਲੌਰ ਤੋਂ ਸਿੱਖਣਗੇ, ਉਹਨਾਂ ਤਾਂ ਪਤਾ ਨਹੀਂ ਕਦੋਂ ਸਿਖਾਣਾ। ਦਿਲ ਸੀ ਕਿ ਆਪਦੇ ਬੱਚਿਆਂ ਨੂੰ, ਪਿੰਡਾਂ ਦੇ ਬੱਚਿਆਂ ਨੂੰ ਆਪ ਹੀ ਸਿਖਾਈਏ। ਇਸ ਲਈ ਸਾਡੇ ਕੋਲ ਬਹੁਤ ਸਾਰੇ ਬੱਚੇ ਛੋਟੇ ਪਿੰਡਾਂ ਤੋਂ ਨੇ ਜਿਨ੍ਹਾਂ ਕੋਲ ਲੈਪਟਾਪਸ ਵੀ ਵੀ ਨਹੀਂ ਹੈਗੇ, ਫੋਨ ਤੇ ਹੀ ਜੁਆਇਨ ਕਰਦੇ ਨੇ। ਉਹਨਾਂ ਵਾਸਤੇ ਕੁਝ ਕਰਨ ਵਾਸਤੇ ਹੀ ਮਨ ਬਣਾਇਆ ਸੀ ਤੇ ਇਹ ਅਸੀਂ ਇੱਕ ਕਿਲੋ ਸੇਵਾ ਵਜੋਂ, ਦਸਵੰਧ ਵਜੋਂ ਹੀ ਸਮਾਂ ਕੱਢਦੇ ਹਾਂ, ਸੇਵਾ ਵਜੋਂ ਹੀ ਕਰਦੇ ਹਾਂ। ਜਿਵੇਂ ਤੁਹਾਨੂੰ ਦੱਸਿਆ ਕਿ ਸ਼੍ਰੋਮਣੀ ਕਮੇਟੀ ਨਾਲ ਵੀ ਸਾਡਾ ਅੱਜ ਇਹੀ ਗੱਲ ਹੋਈ ਕਿ ਜਿੰਨੇ ਵੀ ਬੱਚੇ ਸ਼੍ਰੋਮਣੀ ਕਮੇਟੀ ਦੇ ਸਕੂਲ ਵਾਲੇ ਸਾਡੇ ਨਾਲ ਜੁੜਨਗੇ, ਉਹਨਾਂ ਤੋਂ ਅਸੀਂ ਕੋਈ ਚਾਰਜੇਸ ਨਹੀਂ ਲੈਣੇ। ਸਾਡਾ ਦਿਲ ਹੈ ਕਿ ਉਹ ਪੜ੍ਹਨ, ਉਹ ਇੰਟਰੋ ਕੋਰਸਸ ਲੈਣ, ਇਸ ਲਈ ਤਿਆਰ ਹੋਣ ਤਾਂ ਕਿ ਉਹਨਾਂ ਲਈ ਅੱਗੇ ਬਹੁਤ ਸਾਰੇ ਭਵਿੱਖ ਵਿੱਚ ਰਾਹ ਖੁੱਲਣ। ਹਾਂਜੀ।